ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨੇ, ਪਰਤੱਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰਾਂ ਕੇਰੀ, ਬਾਣੀਆਂ ਸਿਰ ਬਾਣੀ, ਬਾਣੀਆਂ ਸਿਰ ਬਾਣੀ। ਚਵਰ ਤਖਤ ਦੇ ਮਾਲਕ ਜੁਗੋ ਜੁਗ ਅਟਲ, ਬਾਣੀ ਦੇ ਬੋਹਿਥ ਸ਼ਬਦ ਗੁਰੂ ਸਮਰੱਥ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਵਿੱਚ ਬੈਠ ਕੇ ਆਪਾਂ ਅੱਜ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਜਿਹੜਾ ਹੈ, ਉਸ ਨੂੰ ਸਮਰਪਿਤ ਜਿਹੜਾ ਰਾਤਰੀ ਦੇ ਦੀਵਾਨ ਹਨ, ਉਹਦੇ ਵਿੱਚ ਹਾਜ਼ਰੀਆਂ ਭਰ ਕੇ ਆਪਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਆਓ, ਕੁਝ ਕੁ ਸਮਾਂ ਹੈ ਆਪਣੇ ਕੋਲ, ਸੰਖੇਪ ਜਿਹੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਉਸਤਤ ਦੇ ਵਿੱਚ ਇੱਕ ਕਵਿਤਾ ਕਹਿਣੀ ਹੈ, ਉਸ ਤੋਂ ਉਪਰੰਤ ਖਿਮਾ ਦੇ ਜਾਚਕ ਹੋ ਜਾਣਾ ਹੈ। ਆਓ ਰਸਨਾ ਨੂੰ ਪਵਿੱਤਰ ਕਰੋ, ਸਮੂਹ ਸੰਗਤਾਂ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਂਝ ਸਾਰੇ ਹੀ ਧਰਮਾਂ ਦੇ ਜਿਹੜੇ ਗ੍ਰੰਥ ਨੇ ਉਹ ਧਰਮ ਦੀ ਰੂਹ ਨੇ, ਤੇ ਸਾਰੇ ਹੀ ਧਰਮ, ਕਿਉਂਕਿ ਬਿਨਾਂ ਕਿਸੇ ਗ੍ਰੰਥ ਤੋਂ ਕਿਸੇ ਵੀ ਧਰਮ ਦਾ ਜਿਹੜਾ ਹੈ ਉਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇਸ ਦੇ ਬਾਰੇ ਡਾਕਟਰ ਹਰਪਾਲ ਸਿੰਘ ਪੰਨੂ ਨੇ ਲਿਖਿਆ ਹੈ ਕਿ ਜਿਸ ਤਰ੍ਹਾਂ ਕੋਈ ਮਨੁੱਖ ਭੁੱਖਾ ਪਿਆਸਾ ਉਸਦਾ ਅਵਸਥਾ ਹੋਵੇ, ਇਸੇ ਤਰ੍ਹਾਂ ਹੀ ਜੇ ਕਿਸੇ ਧਰਮ ਦਾ ਕੋਈ ਗ੍ਰੰਥ ਆਪਣਾ ਨਹੀਂ ਹੈ ਤਾਂ ਉਸ ਦੇ ਧਰਮ ਦੀ ਅਵਸਥਾ ਵੀ ਉਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਮਨੁੱਖ ਦੀ ਭੁੱਖ ਪਿਆਸ ਵਾਲੀ ਅਵਸਥਾ ਹੈ। ਸੋ ਸ਼ਬਦ ਗੁਰੂ ਦੀ ਮਹਾਨਤਾ ਕੇਵਲ ਤਾਂ ਕੇਵਲ ਸਿੱਖ ਧਰਮ ਦੇ ਵਿੱਚ ਹੈ। ਉਂਝ ਬਾਕੀ ਸਾਰਿਆਂ ਧਰਮਾਂ ਦੇ ਵਿੱਚ ਸਤਿਕਾਰਯੋਗ ਸਾਰੇ ਗ੍ਰੰਥ ਹਨ, ਗੀਤਾ ਹੈ, ਕੁਰਾਨ ਹੈ, ਤੌਰਾਤ ਹੈ, ਜਾਂ ਹੋਰ ਵੀ ਬਹੁਤ ਸਾਰੇ ਗ੍ਰੰਥ ਜਿਹੜੇ ਆਪੋ ਆਪਣੀ ਉਮਤ ਨੂੰ, ਆਪੋ ਆਪਣੇ ਕਬੀਲੇ ਨੂੰ, ਆਪੋ ਆਪਣੀ ਕੌਮ ਨੂੰ ਆਪਣੇ ਮਾਰਗ ਦੇ ਨਾਲ ਜੋੜਦੇ ਨੇ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿਲੱਖਣਤਾ ਇਹ ਹੈ ਕਿ ਇਹ ਗੁਰੂ ਸਾਹਿਬਾਨ ਨੇ ਆਪਣੇ ਸਮਕਾਲ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਾਕੀ ਧਰਮਾਂ ਦੇ ਗ੍ਰੰਥਾਂ ਦੀ ਇਹ ਇੱਕ ਵੱਖਰੀ ਗੱਲ ਇਹ ਹੈ ਕਿ ਉਹਨਾਂ ਦੇ ਜਿਹੜੇ ਰਹਿਬਰ ਸਨ, ਉਹਨਾਂ ਦੇ ਦੁਨੀਆ ਤੋਂ ਤੁਰ ਜਾਣ ਤੋਂ ਬਾਅਦ ਉਹਨਾਂ ਦੀ ਰਚਨਾ ਹੋਈ ਹੈ। ਇਸ ਕਰਕੇ ਉਹਦੇ ਵਿੱਚ ਲਿਖਣ ਵਾਲੇ ਦੀ ਜੋ ਮਾਨਸਿਕਤਾ ਹੈ, ਉਹ ਵੀ ਉਹਦੇ ਵਿੱਚ ਸ਼ਾਮਲ ਹੋ ਗਈ। ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਿਰੋਲ ਜੋ ਦੈਵੀ ਉੱਚਤਾ ਸੀ, ਜੋ ਇਲਾਹੀ ਬਾਣੀ, ਧੁਰ ਕੀ ਬਾਣੀ ਦੀ, ਉਸ ਨੂੰ ਕਸਵੱਟੀ ਬਣਾਇਆ। ਤੇ ਸ਼ਬਦ ਗੁਰੂ ਦੀ ਰਮਤਾ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਸਿੱਧਾਂ ਨੇ ਇਹ ਸਵਾਲ ਕੀਤਾ ਸੀ, ਇੱਕ ਸੌ ਚੌਦਾਂ ਸਵਾਲਾਂ ਦੇ ਵਿੱਚੋਂ ਇਹ ਵੀ ਸਵਾਲ ਸੀ ਕਿ ਤੇਰਾ ਕੌਣ ਗੁਰੂ ਜਿਸ ਕਾ ਤੂੰ ਚੇਲਾ? ਤੇ ਪਾਤਸ਼ਾਹ ਨੇ ਕਿਹਾ ਸੀ ਕਿ ਸ਼ਬਦ ਗੁਰੂ ਸੁਰਤ ਧੁਰ ਚੇਲਾ। ਸੋ ਇਹ ਹੈ ਮਹਾਨਤਾ। ਆਪਣੇ ਕੋਲ ਵਿਆਖਿਆ ਦਾ ਬਹੁਤਾ ਸਮਾਂ ਨਹੀਂ, ਆਓ ਕਵਿਤਾ ਦੇ ਨਾਲ ਜੁੜੀਏ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮੈਂ ਦੱਸਿਆ ਹੈ ਕਿ ਇਹੀ ਵਿਲੱਖਣਤਾ ਹੈ ਕਿ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਤਾਂ ਆਪਣੇ ਸਮਕਾਲ ਦੇ ਵਿੱਚ, ਭਾਵ ਆਪਣੇ ਜੀਵਨ ਵਾਲੇ ਸਮੇਂ ਦੇ ਵਿੱਚ ਇਸ ਦੀ ਰਚਨਾ ਕੀਤੀ ਹੈ। ਦੂਸਰੀ ਇਹਦੀ ਕਸਵੱਟੀ ਉਹ ਉਹ ਹੈ ਕਿ ਇਹਦੇ ਵਿੱਚ ਜਿਨ੍ਹਾਂ ਦੀ ਬਾਣੀ ਸ਼ਾਮਲ ਕੀਤੀ ਕਿ ਜਿੰਨੇ ਵੀ ਬਾਣੀਕਾਰ ਨੇ, ਉਹਨਾਂ ਦੇ ਸਰੋਕਾਰ ਕਿਸੇ ਜਾਤ ਨਾਲ, ਧਰਮ ਨਾਲ, ਇਲਾਕੇ ਨਾਲ, ਸੱਭਿਆਚਾਰ ਨਾਲ ਨਹੀਂ, ਕੇਵਲ ਸਿਧਾਂਤਾਂ ਨਾਲ ਜੁੜੇ ਨੇ। ਆਓ ਉਸ ਦੇ ਪਰਥਾਏ ਇੱਕ ਛੋਟੀ ਜਿਹੀ ਕਵਿਤਾ ਕਹਿ ਕੇ ਖਿਮਾ ਦੇ ਜਾਚਕ। ਉਂਝ ਤਾਂ ਦੁਨੀਆ ਵਿੱਚ ਧਰਮ ਦੇ ਗ੍ਰੰਥ ਬਥੇਰੇ ਨੇ, ਉਂਝ ਤਾਂ ਦੁਨੀਆ ਦੇ ਵਿੱਚ ਧਰਮ ਦੇ ਗ੍ਰੰਥ ਬਥੇਰੇ ਨੇ, ਉਹ ਜਿਨ੍ਹਾਂ ਦੇ ਵਿੱਚ ਲਿਖੇ ਹੋਏ ਕਈ ਬਚਨ ਚੰਗੇਰੇ ਨੇ, ਜਿਨ੍ਹਾਂ ਦੇ ਵਿੱਚ ਲਿਖੇ ਹੋਏ ਕਈ ਬਚਨ ਚੰਗੇਰੇ ਨੇ, ਜੋ ਕਹਿ ਗਏ ਬਾਣੀਕਾਰ ਨਹੀਂ ਗੱਲ ਹੋਰ ਕੋਈ ਕਹਿ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ, ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ, ਹੋਰ ਗ੍ਰੰਥ ਨਹੀਂ ਲੈ ਸਕਦਾ। ਹੋ ਨੀਚਾਂ ਦੇ ਨਾਲ ਖੜਨ ਵਾਲੀ ਗੱਲ ਵਿਰਲੇ ਕੀਤੀ ਹੈ, ਨੀਚਾਂ ਦੇ ਨਾਲ ਖੜਨ ਵਾਲੀ ਗੱਲ ਵਿਰਲੇ ਕੀਤੀ ਹੈ, ਇਹਨਾਂ ਪ੍ਰਤੀ ਦਿਖਾਈ ਕਿਸੇ ਨੇ ਨਹੀਂ ਪ੍ਰੀਤੀ ਹੈ, ਇਹਨਾਂ ਪ੍ਰਤੀ ਦਿਖਾਈ ਕਿਸੇ ਨੇ ਨਹੀਂ ਪ੍ਰੀਤੀ ਹੈ। ਉਹ ਧੰਨ ਧੰਨ ਗੁਰੂ ਨਾਨਕ ਜੋ ਇਹਨਾਂ ਸੰਗ ਬਹਿ ਸਕਦਾ, ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ, ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਨਾ ਕੋ ਵੈਰੀ ਨਹੀਂ ਬੇਗਾਨਾ ਬਣਦੀ ਨਾਲ ਸਾਰਿਆਂ ਦੇ, ਨਾ ਕੋ ਵੈਰੀ ਨਹੀਂ ਬੇਗਾਨਾ ਬਣਦੀ ਨਾਲ ਸਾਰਿਆਂ ਦੇ, ਹੋ ਗੁਰੂਆਂ ਦੇ ਨਾਲ ਦਰਜ ਬੋਲ ਕਈ ਭਗਤ ਪਿਆਰਿਆਂ ਦੇ, ਹੋ ਗੁਰੂਆਂ ਦੇ ਨਾਲ ਦਰਜ ਬੋਲ ਕਈ ਭਗਤ ਪਿਆਰਿਆਂ ਦੇ, ਹੋ ਭੱਟ ਸਾਹਿਬਾਨ ਦਾ ਜਜ਼ਬਾ ਇਸ ਦੇ ਵਿੱਚ ਦੀ ਵਹਿ ਸਕਦਾ।
ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਹੋ ਨਿਕਟਵਰਤੀ ਗੁਰੂ ਘਰ ਦਿਆਂ ਜੋ ਅੱਖਾਂ ਨਾਲ ਡਿੱਠਾ ਹੈ। ਹੋ ਨਿਕਟਵਰਤੀ ਗੁਰੂ ਘਰ ਦਿਆਂ ਜੋ ਅੱਖਾਂ ਨਾਲ ਡਿੱਠਾ ਹੈ। ਅਹਿਸਾਸ ਉਹਨਾਂ ਦੀ ਬਾਣੀ ਦੇ ਵਿੱਚ ਬਹੁਤ ਹੀ ਮਿੱਠਾ ਹੈ। ਅਹਿਸਾਸ ਉਹਨਾਂ ਦੀ ਬਾਣੀ ਦੇ ਵਿੱਚ ਬਹੁਤ ਹੀ ਮਿੱਠਾ ਹੈ। ਜੇ ਪੜ੍ਹੀਏ ਨਾਲ ਪਿਆਰ, ਅਸਰ ਨਹੀਂ ਹੋਣੋਂ ਰਹਿ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਹੋ ਖੱਤਰੀ ਬ੍ਰਾਹਮਣ ਵੈਸ਼ ਸੂਦ ਉਪਦੇਸ਼ ਸਾਰਿਆਂ ਲਈ। ਖੱਤਰੀ ਬ੍ਰਾਹਮਣ ਵੈਸ਼ ਸੂਦ ਉਪਦੇਸ਼ ਸਾਰਿਆਂ ਲਈ। ਇਸ ਦੇ ਵਿੱਚ ਸਹਾਰਾ ਹੈ ਕਈ ਬੇਸਹਾਰਿਆਂ ਲਈ। ਇਸ ਦੇ ਵਿੱਚ ਸਹਾਰਾ ਹੈ ਕਈ ਬੇਸਹਾਰਿਆਂ ਲਈ। ਹੋ ਉੱਚਾ ਬੁਰਜ ਹਉਮੈ ਦਾ ਇਸ ਨੂੰ ਪੜ੍ਹ ਕੇ ਢਹਿ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਹੋ ਮਹਾਂਪੁਰਖਾਂ ਦੇ ਮਹਾਵਾਕ ਰਸ਼ਨਾਉਂਦੇ ਜ਼ਿੰਦਗੀ ਨੂੰ। ਮਹਾਂਪੁਰਖਾਂ ਦੇ ਮਹਾਵਾਕ ਰਸ਼ਨਾਉਂਦੇ ਜ਼ਿੰਦਗੀ ਨੂੰ। ਹਰੇਕ ਪੱਖ ਤੋਂ ਜੀਵਨ ਯੋਗ ਬਣਾਉਂਦੇ ਜ਼ਿੰਦਗੀ ਨੂੰ। ਹਰੇਕ ਪੱਖ ਤੋਂ ਜੀਵਨ ਯੋਗ ਬਣਾਉਂਦੇ ਜ਼ਿੰਦਗੀ ਨੂੰ। ਹੋ ਰੋਸ਼ਨ ਹੋਇਆ ਦਿਮਾਗ ਕਦੇ ਨਹੀਂ ਲੀਹੋਂ ਲਹਿ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਉਹ ਸ਼ਬਦ ਗੁਰੂ ਦਾ ਹਿਰਦੇ, ਉਹ ਸ਼ਬਦ ਗੁਰੂ ਦਾ ਹਿਰਦੇ ਵਿੱਚ ਵਸਾਇਆ ਜਿਨ੍ਹਾਂ ਨੇ। ਉਹ ਸ਼ਬਦ ਗੁਰੂ ਨੂੰ ਹਿਰਦੇ ਵਿੱਚ ਵਸਾਇਆ ਜਿਨ੍ਹਾਂ ਨੇ। ਇੱਕ ਮਨ ਹੋ ਕੇ ਸੱਚੋ ਸੱਚ ਧਿਆਇਆ ਜਿਨ੍ਹਾਂ ਨੇ। ਇੱਕ ਮਨ ਹੋ ਕੇ ਸੱਚੋ ਸੱਚ ਧਿਆਇਆ ਜਿਨ੍ਹਾਂ ਨੇ। ਉਹ ਉਹੀ ਪ੍ਰਾਣੀ ਜੀਵਨ ਦੇ ਵਿੱਚ ਹੋ ਨਿਰਭੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਹੋ ਪੰਜਵੇਂ ਗੁਰੂ ਨੇ ਗੁਰਮਤਿ ਦਾ ਏ ਥਾਲ ਸਜਾਇਆ ਹੈ। ਪੰਜਵੇਂ ਗੁਰੂ ਨੇ ਗੁਰਮਤਿ ਦਾ ਏ ਥਾਲ ਸਜਾਇਆ ਹੈ। ਸਤ ਸੰਤੋਖ ਵਿਚਾਰ ਨਾਲ ਵਿੱਚ ਨਾਮ ਟਿਕਾਇਆ ਹੈ। ਸਤ ਸੰਤੋਖ ਵਿਚਾਰ ਨਾਲ ਵਿੱਚ ਨਾਮ ਟਿਕਾਇਆ ਹੈ। ਉਹ ਜਿਸ ਨੂੰ ਜਪ ਕੇ ਬੰਦਾ ਸੱਚ ਦੇ ਮਾਰਗ ਪੈ ਸਕਦਾ।
ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਆਓ ਆਖਰੀ ਬੰਦ ਕਹਿ ਕੇ ਖਿਮਾ ਦੇ ਜਾਚਕ ਹਾਂ। ਹਾਜ਼ਰ ਨਾਜ਼ਰ ਹਰਦਮ ਜੁਗੋ ਜੁਗ ਅਟਲ ਗੁਰੂ, ਹਾਜ਼ਰ ਨਾਜ਼ਰ ਹਰਦਮ ਜੁਗੋ ਜੁਗ ਅਟਲ ਗੁਰੂ, ਚੋਲੇ ਵਾਲਿਆ ਕਰਦਾ ਸੱਚੀ ਸੁੱਚੀ ਗੱਲ ਗੁਰੂ, ਚੋਲੇ ਵਾਲਿਆ ਕਰਦਾ ਸੱਚੀ ਸੁੱਚੀ ਗੱਲ ਗੁਰੂ। ਉਹ ਜਿਸ ਨੇ ਪੱਲੇ ਬੰਨ੍ਹ ਲਈ, ਜਿਸ ਨੇ ਪੱਲੇ ਬੰਨ੍ਹ ਲਈ, ਉਹ ਕਰ ਪੜਚੋਲ ਸਵੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਥਾਂ ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ ਜੀ, ਹੋਰ ਗ੍ਰੰਥ ਨਹੀਂ ਲੈ ਸਕਦਾ, ਕੋਈ ਹੋਰ ਗ੍ਰੰਥ ਨਹੀਂ ਲੈ ਸਕਦਾ। ਸੋ ਇਹ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਉਸਤਤ ਵਡਿਆਈ ਕਿ ਇਹਨਾਂ ਦੀ ਥਾਂ ਇੱਕ ਵਿਲੱਖਣ ਹੈ, ਇਹਨਾਂ ਦੀ ਥਾਂ ਸਤਿਕਾਰਯੋਗ ਹੈ, ਇਹਨਾਂ ਦੀ ਥਾਂ ਜੁਗੋ ਜੁਗ ਅਟਲ ਹੈ। ਕੋਈ ਹੋਰ ਨਾ ਲੈ ਸਕਿਆ ਹੈ ਤੇ ਨਾ ਲੈ ਸਕਦਾ ਹੈ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਸਾਡੇ ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ, ਜਿੰਨੀ ਸਮੁੱਚੀ ਕਮੇਟੀ ਹੈ, ਸਾਰਿਆਂ ਦਾ ਧੰਨਵਾਦ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।